ਆਪ ਸਭ ਨੂੰ, ਮੇਰੇ ਪਿਆਰੇ ਭੈਣ ਭਰਾਵਾਂ ਨੂੰ, ਪੱਤਰਕਾਰ ਵੀਰਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ, ਅਹਿਮ ਮੈਂ ਸਵੇਰੇ ਸੁਣ ਰਿਹਾ ਸੀ। ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ, ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਸ੍ਰੀ ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ, ਬਹੁਤ ਸਿਆਣੇ, ਬਹੁਤ ਸਮਝਦਾਰ ਸਮਝਦਾ ਸੀ, ਪਰ ਉਹ ਇਸ ਇੰਨੀ ਘਟੀਆ ਰਾਜਨੀਤੀ ਦੇ ਉੱਤੇ ਇੰਨੀ ਘਟੀਆ ਗੱਲ ਕਰਨਗੇ, ਸੋ ਬਹੁਤ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ। ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਨੂੰ ਬਹੁਤ ਥੋੜ੍ਹਾ ਤੁਸੀਂ 1600 ਕਰੋੜ ਰੁਪਈਆ ਜਿਹੜਾ ਰਿਲੀਫ ਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜ੍ਹਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ੍ਹ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ 2.75 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਜੀ ਮੁੰਡੀਆਂ ਕੌਣ, ਮੈਨੂੰ ਤੇ ਪਤਾ ਹੀ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ 5 ਹਫ਼ਤੇ ਦੇ ਕਰੀਬ ਹੋ ਗਏ, ਅਸੀਂ ਸਾਰੇ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਸੀ, ਖੜ੍ਹੇ ਹਾਂ, ਖੜ੍ਹੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ? ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, 5-5 ਫੁੱਟ, 7-7 ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤੇ ਉਹਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਇਸ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ 20,000 ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ, ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤੇ ਸਾਨੂੰ 20,000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹਨਾਂ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ 20,000 ਕਰੋੜ ਦਾ ਰਿਲੀਫ ਫੰਡ ਦਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਤ ਪਰਿਵਾਰਾਂ ਦੀ, ਇਸ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਨ ਤੇ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ। ਪਰ ਜੇ ਮੈਂ ਮੰਗ ਕੀਤੀ ਆ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਜੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸੁਨੀਲ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਮੈਨੂੰ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ, ਇਹਨਾਂ ਨੂੰ ਨਹੀਂ ਪਸੰਦ ਆ ਰਹੇ। ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ। ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ? ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਪਰ ਜਾਖੜ ਸਾਹਿਬ ਸਾਨੂੰ ਨਿਮਾਣਿਆਂ ਨੂੰ, ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ। ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡੀਆਂ ਕੌਣ ਹੈ, ਕਿਹੜਾ ਮੰਤਰੀ ਹੈ ਇਹਦੇ ਕੋਲ। ਬਹੁਤ ਘਟੀਆ ਸ਼ਬਦਾਵਲੀ ਬੋਲੀ ਆ। ਸੋ ਬਹੁਤ ਸਤਿਕਾਰ ਕਰਦੇ ਸੀ, ਬਹੁਤ ਸਤਿਕਾਰਯੋਗ ਸੀ, ਪਰ ਇੰਨੀ ਘਟੀਆ ਬੋਲੀ ਬੋਲਣਗੇ, ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ।
मुंडिया साहब, मेरे दो सवाल हैं। एक मिनट जी, दो सवाल है मेरे मुंडिया साहब। सबसे पहला कि आपने जो रिलीफ पैकेज मांगा है सेंटर से, आपने 20,000 करोड़ का मांगा है। पर एक सेकंड, एक सेकंड, एक ये सवाल है भी ये गैप क्यों हैगा 6,000 करोड़ का? दूसरा मेरा सवाल है जी, डिजास्टर मैनेजमेंट फंड आपके पास कितना पड़ा है? आपके पास पीएम बोल के गए हैं 12,000 करोड़ है। जो आपके मंत्री हैं मिस्टर बरिंदर गोयल, उन्होंने उस दिन बोला 13,000 करोड़ है। कल चीमा साहब बोल के गए कि पैसा है ही नहीं। सो what is, आप रेवेन्यू मिनिस्टर हैं, बताएं कि पैसा है कितना?
ਦੇਖੋ।
ਪਰ ਇਹ ਵੀ ਗੱਲ ਆਈ ਹੈ ਕਿ ਪੈਸਾ ਇਹ ਕਿਤੇ ਖਰਚ ਲਿੱਤਾ ਗਿਆ ਹੈਗਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਐਸਡੀਆਰਐਫ ਦਾ ਪੈਸਾ ਤੁਸੀਂ ਗੱਲ ਕਰ ਰਹੇ ਹੋ, ਇਹ ਸਟੇਟ ਦਾ ਪੈਸਾ, ਇਹਦੇ ਬਾਰੇ ਆਪਾਂ ਸਟੇਟ ਦੇ ਵਿੱਚ ਲਾਉਣਾ, ਕਿੱਦਾਂ ਲਾਉਣਾ, ਉਹਦੇ ਬਾਰੇ ਬਾਅਦ ਚ ਗੱਲ ਕਰ ਰਹੇ ਨੇ। ਪਰ ਅੱਜ ਜਿਹੜੀ ਗੱਲ ਕੀਤੀ ਹੈ ਨਾ, ਅੱਜ ਜਿਹੜੀ ਮੰਗ ਕੀਤੀ ਹੈ, ਕੇਂਦਰ ਕੀ ਦੇ ਕੇ ਜਾ ਰਿਹਾ ਇੰਨੇ ਹਜ਼ਾਰਾਂ ਕਰੋੜ ਦੇ ਨੁਕਸਾਨ ਦੇ ਬਦਲੇ?
नहीं, केंद्र तो कह रहा है कि आपके पास 12,000
12,000 ਐਸਡੀਆਰਐਫ ਦਾ ਪੈਸਾ ਹੈ, ਉਹ ਸਟੇਟ ਦਾ ਰਿਲੀਫ ਫੰਡ ਜਿਹੜਾ ਉਹ ਡਿਸਾਸਟਰ ਦਾ ਪੈਸਾ ਹੈ, ਜਿਹਦੇ ਵਿੱਚ ਵੀ ਬਹੁਤ ਸਾਰੀਆਂ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ। ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। 12,000 ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ, ਉਹ ਅਸੀਂ ਕਰਾਂਗੇ।
75 करोड़
ਫਿਰ ਉਹ ਜਿਹੜਾ ਹੁਣ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਉਹਦੇ ਲਈ ਕੇਂਦਰ ਸਰਕਾਰ ਉਹ ਹੁਣ ਥੋੜੀ ਦੇ ਕੇ ਗਏ ਨੇ 12,000।
ਗਵਰਨਰ ਸਾਹਿਬ ਨੇ
12,000 ਯੂਟਿਲਾਈਜ਼ ਕਿੱਦਾਂ, ਉਹਦੇ ਲਈ
ਇੱਕ ਮਿੰਟ, ਗਵਰਨਰ ਸਾਹਿਬ ਨੇ ਗੱਲ ਕਹੀ ਹੈ ਕਿ ਜਿਹੜਾ 1600 ਕਰੋੜ ਆਇਆ ਹੈਗਾ, ਉਹ ਟੋਕਨ ਮਨੀ ਹੈ, ਹਾਲੇ ਤਾਂ ਹੋਰ ਪੈਸਾ ਆਣਾ ਹੈਗਾ, ਜਿੱਦਾਂ
ਇਹ ਇਨੀਸ਼ੀਅਲ ਹੈ।
ਮੈਂ ਕਿਹਾ ਜੀ ਤੁਸੀਂ ਵੀ ਇੱਥੇ ਹੀ ਆ, ਅਸੀਂ ਵੀ ਇੱਥੇ ਹੀ ਆ।
ਸਰਕਾਰ ਕਹੇਗੀ।
ਬਹੁਤ ਕੁਝ ਕਹਿੰਦੇ ਨੇ, ਫਿਰ ਜੇ ਲੋੜ ਤੇ ਹੁਣ ਪੰਜਾਬੀਆਂ ਨੇ ਫਸਲਾਂ ਲਈ ਖੇਤ ਹੁਣ ਤਿਆਰ ਕਰਨੇ ਨੇ, ਉਹਨਾਂ ਨੇ ਆਪਣੀਆਂ ਸੱਤ ਹੇਠਾਂ ਹੁਣ ਜਾਣਾ, ਘਰ ਹੁਣ ਢਏ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਘਰ ਛੱਡ ਕੇ ਘਰਾਂ ਤੋਂ ਬੇਘਰ ਹੋਏ, ਉਹਨਾਂ ਨੂੰ ਘਰ ਅੱਜ ਲੋੜ ਹੈ ਕਿ ਜਾਂ ਮੋਦੀ ਸਾਹਿਬ ਦੇ ਦੁਬਾਰਾ ਟੋਕਨ ਮਨੀ ਤੋਂ ਲੈ ਕੇ ਫਿਰ ਉਹ ਇੰਤਜ਼ਾਰ ਕਰਾਂਗੇ ਵੀ ਕਦੋਂ।
ਮੁੰਡੀਆਂ ਸਾਹਿਬ, ਤੁਸੀਂ ਕਰ ਰਹੇ ਹੋ।
पैसा है, नहीं खर्च कर रहे
ਤੁਸੀਂ ਕਿੰਨਾ ਪੈਸਾ ਰਿਲੀਜ਼ ਕੀਤਾ?
ਅਸੀਂ ਦੇਖੋ ਜੀ, ਅਸੀਂ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਫਸਲਾਂ ਦੀ ਗੱਲ ਕਰੀਏ ਕਿਸਾਨ ਭਰਾਵਾਂ ਦੀ, ਅਸੀਂ ਪਹਿਲਾਂ ਇਹਨਾਂ ਨੂੰ ਦਿੰਦੇ ਸੀ 15,000 ਪਰ ਏਕੜ।
ਤੁਸੀਂ ਪੈਸਾ ਕਿੰਨਾ?
ਸੁਣੋ ਸੁਣੋ, ਹੁਣ ਅਸੀਂ ਹੁਣ 20,000 ਪਰ ਏਕੜ ਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਸ਼ੁਰੂਆਤ ਕਰਨੀ ਹੈ।
नहीं, पैसा कितना है? मुंडिया साहब, ये तो हमें पता है जी, आप पैसा बताएं।
12,000 ਰੁਪਇਆ ਜਿਹੜਾ ਹੈ, 12,000 ਮੈਂ ਕਹਿ ਰਿਹਾ ਇਹਦੇ ਬਾਰੇ, ਇਹ ਸਟੇਟ ਦਾ ਪੈਸਾ, ਇਹਦੇ ਲਈ ਬਾਅਦ ਚ ਗੱਲ ਹੋ ਜਾਏਗੀ। ਅਸੀਂ ਲੋਕਾਂ ਨੂੰ ਦੇਣਾ।
नहीं, लोग
ਚੀਜ਼ ਤੋਂ ਨਹੀਂ ਹੈਗੀ ਹੈ ਨਾ।
ਇਹ ਤੇ ਕਹਿ ਰਹੇ ਨੇ, ਇਹ ਤੇ ਸਿਰਫ ਇਹਨਾਂ ਨੂੰ ਇਸ ਚੀਜ਼ ਦਾ ਦੁੱਖ ਲੱਗ ਰਿਹਾ ਹੈ ਕਿ ਇਹ ਸਾਡਾ 1600 ਕਰੋੜ 1600 ਕਰੋੜ ਨੂੰ ਕਿਉਂ ਕਹਿ ਰਹੇ ਨੇ? ਹੁਣ ਦਿੱਤਾ ਹੀ 1600 ਕਰੋੜ ਤੇ ਅਸੀਂ ਉਹੀ ਗੱਲ ਕਰ
ਮੁੰਡੀਆਂ
ਨਹੀਂ ਮੁੰਡੀਆਂ ਸਾਹਿਬ, ਤੁਸੀਂ ਕਹਿ ਰਹੇ ਹੋ 12, ਤੁਸੀਂ ਕਹਿ ਰਹੇ ਹੋ 12,000 ਕਰੋੜ ਹੈਗਾ, ਕੱਲ ਹਰਪਾਲ ਸਿੰਘ ਚੀਮਾ ਸਾਹਿਬ ਕਹਿੰਦੇ ਅਸੀਂ ਹੈ ਨਹੀਂ।
ਡਿਜ਼ਾਸਟਰ ਆਇਆ, ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ ਨਾ?
12,000 करोड़ आपकी किटी में कब आया और इसका क्या?
ਮੈਂ ਜਿਹੜੀ ਗੱਲ ਪੰਜਾਬ ਦਾ ਜਿਹੜਾ
ਇੱਕ ਕੁਐਸਚਨ ਸਪਸ਼ਟ ਹੈ, ਉਹ ਕਹਿੰਦੇ ਕਿ 12,000 ਕਰੋੜ ਤੁਹਾਡੇ ਕੋਲ ਪਹਿਲਾਂ ਪਿਆ, 1600 ਕਰੋੜ ਸਿੱਟ ਗਏ, 13,600 ਕਰੋੜ ਹੋ ਗਿਆ। ਔਰ ਤੁਸੀਂ
ਨਹੀਂ, ਫਿਰ ਇੱਕ ਪਾਸੇ ਤੇ ਕਹਿ ਰਹੇ ਨੇ ਕਿ ਅਸੀਂ ਟੋਕਨ ਮਨੀ ਦਿੱਤੀ ਹੈ।
ਤੇ ਉਹ ਕਹਿੰਦੇ ਵੀ 13,299 ਕਰੋੜ ਰੁਪਏ ਦਾ ਤੁਸੀਂ ਖਰਚਾ ਬਣਾਇਆ ਕਿ ਇੰਨਾ ਕੁ ਨੁਕਸਾਨ ਸਾਡਾ ਹੋਇਆ, ਤੁਹਾਡੇ ਕੋਲ ਤਾਂ ਫਿਰ ਵੀ ਫਾਲਤੂ ਪੈਸਾ ਕਹਿੰਦੇ ਜੀ।
13,000 ਜਿਹੜਾ ਖਰਚਾ ਬਣਾਇਆ ਨਹੀਂ, 13,000 ਦਾ ਉਹਨਾਂ ਨੇ ਦੱਸਿਆ ਕਿ ਅੱਜ ਤੱਕ ਇੰਨਾ ਹੋ ਗਿਆ, ਅਜੇ ਹੋ ਰਿਹਾ ਨੁਕਸਾਨ, ਅਜੇ ਲੋਕਾਂ ਦੇ ਘਰ ਖੜੇ ਨੇ, ਅਜੇ ਪਾਣੀ ਦੇ ਵਿੱਚ ਖੜੇ ਨੇ, ਉਹ ਵੀ ਡਿੱਗਣਗੇ ਫਿਰ।
ਮੁੰਡੀਆਂ ਸਾਹਿਬ, ਆਪਕੇ ਪਾਸ ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ, ਪੰਜਾਬ ਵਿੱਚ ਡਿਜ਼ਾਸਟਰ ਆਇਆ ਹੋਇਆ ਹੈ, ਤੁਸੀਂ 12,000 ਕਰੋੜ ਤਾਂ ਖਰਚ ਨਹੀਂ ਰਹੇ, ਸੈਂਟਰ ਨੂੰ ਕਹਿੰਦੇ ਹੋਰ ਭੇਜ ਦਿਓ।
ਉਹਦੇ ਡਿਸਾਸਟਰ ਵਾਸਤੇ ਸੁਣੋ, ਡਿਸਾਸਟਰ ਦੇ ਫੰਡ ਵਾਸਤੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਨੂੰ ਲੈਟਰ ਲਿਖੀ ਕਿ ਇਹਦੇ ਨੋਰਮਸ ਚੇਂਜ ਕਰਨ ਵਾਸਤੇ ਸਾਨੂੰ ਨੋਰਮਸ ਚੇਂਜ ਕਰਨਾ, ਉਹਦੀ ਹਦਾਇਤਾਂ ਨਹੀਂ ਹੈਗੀ ਨਾ, ਹਦਾਇਤਾਂ ਬੰਨੇ ਉਹਦੇ ਵਿੱਚ ਉਹਦੇ ਸੁਣੋ, ਉਹਦੇ ਲਈ ਸੁਣੋ, ਉਹਦੇ ਲਈ ਸੁਣੋ, ਤੁਸੀਂ ਸੁਣੋ, ਤੁਸੀਂ ਉਹਦੇ ਲਈ ਇਹ ਕਹਿ ਰਿਹਾ
ਸਰ, ਪੈਸਾ ਤਾਂ ਤੁਹਾਡੇ ਕੋਲ ਪਿਆ ਹੈ।
चार्ज लगा रहे हैं
ਆਪ ਪੰਜਾਬ ਦੇ ਵਿੱਚ ਆਫਤ ਆਈ ਹੋਈ, ਤੁਸੀਂ ਮੰਨਦੇ ਹੋ ਨਾ, ਆਫਤ ਆਈ ਇਸ ਟਾਈਮ ਤੇ ਕੀ ਕਿਸਾਨ ਭਰਾਵਾਂ ਦੀ 4 4.5 ਲੱਖ ਦੀ ਜਿਹੜੀ ਹੈ ਫਸਲ ਬਰਬਾਦ ਹੋ ਗਈ, ਉਲਟੇ ਉਹਨਾਂ ਦੇ ਖੇਤ ਖਰਾਬ ਹੋ ਗਏ। ਇਹ ਕਹਿ ਰਹੇ ਨੇ ਕਿ ਜਿਹੜਾ ਡਿਸਾਸਟਰ ਫੰਡ ਇਹ ਦਿੰਦੇ ਆ ਕੇਂਦਰ, ਇਹ ਕਹਿੰਦੇ ਆ ਜੀ ਉਹ 'ਚ 6500 ਰੁਪਇਆ ਦਿਓ, 6500 ਰੁਪਏ ਨਾਲ ਉਹਦਾ ਘਰ ਚੱਲ ਜੂਗਾ ਇੱਕ ਸਾਲ ਦਾ? 6500 ਰੁਪਇਆ ਪਰ ਏਕੜ।
6800 है।
68।
6500, you as revenue minister, know the figure, sir.
madam, ਨਹੀਂ, ਫਿਗਰ ਯਾਦ ਹੈ, ਮੈਂ ਕਹਿ ਰਿਹਾ ਵੀ 6800 ਮੋਟਾ ਮੋਟਾ ਦੱਸਿਆ, 6500 6800 ਰੁਪਇਆ ਦੇ ਰਿਹਾ ਤੇ ਅਸੀਂ ਪਹਿਲਾਂ 15,000 ਦਿੱਤਾ, ਹੁਣ ਅਸੀਂ 20,000 ਅਨਾਉਂਸ ਕੀਤਾ, ਤੋਂ 20,000 ਅਨਾਉਂਸ ਲਈ ਉਹਨੂੰ 20
हमारा तो सीधा सीधा सवाल है कि आपके पास कितना पैसा पड़ा है?
ਮੈਡਮ ਜੀ, ਉਹ ਸਟੇਟ ਦਾ ਸਟੇਟ ਦਾ
क्या ऑपोजिशन जो चार्ज लगा रही है, वो कह रहे हैं कि ये पैसा आपने डाइवर्ट किया है?
ਨਹੀਂ, ਫਿਰ ਉਹ ਜਾ ਰਿਹਾ ਜੀ, ਜਾਣਾ ਹੁਣ ਸ਼ੁਰੂ ਕਰਨਾ ਮੁੱਖ ਮੰਤਰੀ ਸਾਹਿਬ ਨੇ।
क्या आपने डाइवर्ट किया है?
ਕਿੰਨਾ ਜਾਰੀ ਮੁੰਡੀਆਂ ਸਾਹਿਬ, ਇੱਕ ਗੱਲ ਬਤਾ ਦਿਓ, ਹੁਣ ਤੱਕ ਕਿੰਨਾ ਜਾਰੀ ਕੀਤਾ ਤੁਸੀਂ? ਟੋਟਲ ਪੈਸਾ ਕਿੰਨਾ ਜਾਰੀ ਕੀਤਾ?
ਸਾਡੇ ਕੋਲ 12,000 ਰੁਪਇਆ ਐਨਡੀਆਰਐਫ ਦਾ ਪੈਸਾ ਹੈਗਾ, ਉਹਦੇ ਲਈ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ ਇਹਦੇ ਲਈ ਇਸ ਤਰ੍ਹਾਂ ਦੇਣਾ, ਅਸੀਂ ਜਿਹੜਾ ਮੰਗ ਰਹੇ ਆ।
ਸਰ, ਤੁਹਾਡੇ ਤੇ ਵਿਪਕਸ਼ ਚਾਰਜ ਲਗਾ ਰਿਹਾ ਕਿ 12,000 ਕਰੋੜ ਰੁਪਇਆ ਤੁਸੀਂ ਖਰਚ ਗਏ, ਸਟੇਟ ਅਦਰ ਖਰਚਾ ਖਰਚ ਗਈ।
ਨਹੀਂ,
ਤੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਵੇ। ਤੁਸੀਂ ਇਹ ਦੱਸੋ ਵੀ 12,000 ਕਰੋੜ ਰੁਪਇਆ ਪਿਆ ਹੈ ਤੇ ਪਿਆ ਕਿੱਥੇ ਹੈ ਜੀ?
ਸਾਡੇ ਸਾਡੇ ਨਹੀਂ, 12,000 ਜਿਹੜਾ ਸਾਡੇ ਕੋਲ ਪਿਆ, ਸਟੇਟ ਕੋਲ ਪਿਆ।
12,000 ਹੈ ਕਿ 13,000 ਹੈ, ਇਹ ਵੀ clarify ਕਰੋ ਜੀ।
ਮੈਂ ਸਰਕਾਰ ਕੋਲ ਪਿਆ ਜੀ, ਕਿੱਥੇ ਪਿਆ?
ਸਰ, ਕਿੱਥੇ ਪਿਆ ਹੈ?
ਡਿਪਾਰਟਮੈਂਟ ਕੋਲ ਪਿਆ, ਸਰਕਾਰ ਕੋਲ ਪਿਆ।
अगर पड़ा है तो आप उसको
ਮੈਂ ਕਹਿ ਰਿਹਾ ਪਿਆ, ਹੁਣ ਮੈਂ ਕਿੱਥੇ ਦੱਸਾਂ? ਸਰਕਾਰ ਕੋਲ ਪਿਆ ਨਾ। ਮੇਰੀ ਗੱਲ ਸੁਣੋ, ਮੈਂ ਕਹਿ ਰਿਹਾ ਕਿ ਹੁਣ ਇਹ ਕੀ ਦੇ ਕੇ ਗਏ? 1600 ਕਰੋੜ ਹਫ਼ਤੇ ਖਤਮ ਹੋ ਜੂਗੀ, ਲੋਕਾਂ ਦੇ ਖੇਤ ਬਣ ਜਾਣਗੇ, ਲੋਕਾਂ ਦੇ ਜਿਹੜੀ ਖੇਤੀ ਤਿਆਰ ਹੋ ਜੂਗੀ, ਲੋਕਾਂ ਦੇ ਘਰ ਬਣ ਜਾਣਗੇ 1600 ਕਰੋੜ ਨਾਲ। ਫਿਰ ਇਹਨਾਂ ਨੇ ਪੰਜਾਬ
ਕਰੋੜ ਰੁਪਇਆ
ਸੁਣੋ।
ਤੇ ਜੇ ਅਸੀਂ ਪੰਜਾਬ ਦੀ ਮੰਗ ਕੀਤੀ ਆ, ਫਿਰ ਇਹਨਾਂ ਨੇ ਪੰਜਾਬੀ ਦੀ, ਪੰਜਾਬ ਬੋਲੀ ਦੀ ਵੀ ਇਨਸਲਟ ਕੀਤੀ ਆ। ਫਿਰ ਇਹਨਾਂ ਨੇ ਮੇਰੀ ਇਨਸਲਟ ਕੀਤੀ ਆ ਕਿ ਨਹੀਂ, ਆਪਕੋ ਹਿੰਦੀ ਨਹੀਂ ਆਤੀ। ਇਹ ਪ੍ਰਧਾਨ ਮੰਤਰੀ ਸ਼ੋਭਾ ਦਿੰਦੇ ਆ।
ਤੁਹਾਡੇ ਕੋਲ 12,000 ਕਰੋੜ ਪਿਆ ਹੈ, ਪਰ ਹੁਣ ਤੱਕ ਤੁਸੀਂ ਸਿਰਫ 150 ਕਰੋੜ ਹੀ ਖਰਚ ਕਰ ਸਕੇ ਹੋ। ਐਡੇ ਵੱਡੇ
71 बोले चीमा साहब ने।
71, ਐਡੇ ਵੱਡੇ
ਚੀਮਾ ਸਾਹਿਬ ਨੇ ਬੋਲਿਆ, ਮੈਂ ਉਹ ਨਹੀਂ ਕਹਿ ਰਿਹਾ, ਜੋ ਮੈਂ ਬੋਲਿਆ ਉਹ
ਚੀਮਾ ਸਾਹਿਬ ਨੇ ਕੱਲ ਇਹ ਵੀ ਕਿਹਾ ਕਿ ਪੈਸਾ ਹੈ ਹੀ
ਹੈ ਹੀ ਨਹੀਂ।
ਨਹੀਂ, ਮੈਨੂੰ ਤੇ ਮੈਂ ਕਿੱਦਾਂ ਕਹਾਂ ਜੀ, ਮੇਰਾ ਡਿਪਾਰਟਮੈਂਟ ਦਾ ਪੈਸਾ ਹੈ।
ਤੇ ਸਿਰਫ 71 ਕਰੋੜ ਕਿਉਂ ਖਰਚ ਹੋਇਆ ਜੀ? ਇਹਦਾ ਜਵਾਬ ਦੇ ਦਿਓ।
तो खबर ये बनेगी कि भाई एक मंत्री बोल रहा है, दूसरा बोल रहा है ही नहीं है।
ਮਤਲਬ ਫਾਈਨਾਂਸ ਮਿਨਿਸਟਰ ਕਹਿ ਰਹੇ ਸਾਡੇ ਕੋਲ ਪੈਸਾ ਹੈ ਨਹੀਂ, ਰੈਵਨਿਊ ਮਿਨਿਸਟਰ ਕਹਿ ਰਹੇ ਪੈਸਾ ਹੈਗਾ।
ਮੇਰੇ ਪ੍ਰਾਈਵੇਟ ਸੈਕਟਰ ਨੇ ਫਿਗਰ ਦੇ ਦਿੱਤੀ ਪੂਰੀ, 12,128 ਕਰੋੜ ਰੁਪਇਆ ਆਪਣੇ।
ਤੇ
ਚੀਮਾ ਸਾਹਿਬ,
ਸਰ, 71 ਕਰੋੜ ਖਰਚ ਕੀਤਾ ਸਿਰਫ, ਸਰ, ਸਿਰਫ।
ਭਾਜੀ, ਮੇਰੀ ਬੇਨਤੀ ਸੁਣੋ। ਅੱਜ ਜਿਹੜਾ ਮੈਂ ਜਿਹੜੇ ਮੁੱਦੇ ਦੇ ਪਿੱਛੇ, ਮੇਰੀ ਸੁਣੋ, ਮੇਰੀ ਅੱਜ ਸੁਣੋ, ਉਹ ਸੁਣੋ ਜੀ, ਉਹ ਸੁਣੋ ਜੀ।
ਇੱਕ ਇੱਕ
ਅੱਜ ਜਿਹੜੀ ਭਰਾਵਾ ਜਿਹੜੀ ਮੇਰੀ ਬੇਨਤੀ, ਮੇਰੀ ਗੱਲ ਸੁਣੋ।
ਸਰ, ਤੁਸੀਂ ਮੰਤਰੀ ਉਹਦੀ ਸਵਾਲ ਨਹੀਂ ਸੁਣ ਰਹੇ। 71 ਕਰੋੜ ਰੁਪਇਆ ਖਰਚ ਹੋਇਆ, ਸਿਰਫ 12,100 ਕੁਛ ਕਰੋੜ ਤੁਸੀਂ ਦੱਸ ਰਹੇ ਹੋ। ਕੀ ਕਾਰਨ ਹੈ ਕਿ 28 ਦਿਨਾਂ 'ਚ ਸਿਰਫ 71 ਕਰੋੜ ਖਰਚ
ਭਾਜੀ, 71,000 ਕਰੋੜ ਰੁਪਈਆ ਅਜੇ ਖਰਚ ਕਿਸ ਚੀਜ਼ ਤੇ ਹੋਇਆ, ਉਹ ਸੁਣ ਤੇ ਲਓ। ਮੈਂ ਬੋਲਣ ਨਹੀਂ 71 ਕਰੋੜ, 71 ਕਰੋੜ ਰੁਪਈਆ ਦਿੱਤਾ ਸੀਗਾ, ਜਿਹੜਾ ਉਸ ਮੌਕੇ ਉਹਨਾਂ ਨੂੰ ਰਾਸ਼ਨ ਚਾਹੀਦਾ ਸੀ, ਡੰਗਰਾਂ ਲਈ ਚਾਰਾ ਚਾਹੀਦਾ ਸੀ, ਉਹਨਾਂ ਦੀਆਂ ਜਾਨਾਂ ਬਚਾਉਣੀਆਂ ਜ਼ਰੂਰੀ ਸੀਗੀਆਂ। ਉਸ ਟਾਈਮ ਤੇ ਨਾਲ ਦੀ ਨਾਲ 35.5 ਕਰੋੜ ਪਹਿਲਾਂ ਭੇਜਿਆ, 35.5 ਕਰੋੜ ਬਾਅਦ ਚ ਫਿਰ ਭੇਜਿਆ, 71 ਕਰੋੜ ਰੁਪਈਆ ਭੇਜਿਆ। ਪਰ ਜਿਹੜਾ ਹੁਣ ਜਿਹੜਾ ਫੰਡ ਜਿਹੜਾ ਉਹਨਾਂ ਨੂੰ ਜਾਰੀ ਹੋਣਾ, ਉਹਨਾਂ ਨੂੰ ਮੁਆਵਜ਼ਾ ਹੋਣਾ, ਸਪੈਸ਼ਲ ਗਿਰਦਾਵਰੀ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ 4 4.5 ਲੱਖ ਫਸਲਾਂ ਰੁੜ ਗਈਆਂ, ਉਹਦੇ ਬਦਲੇ ਦੇਣਾ, ਉਹਨਾਂ ਦੇ ਘਰਾਂ ਦੇ ਬਦਲੇ ਉਹਨਾਂ ਦੇ ਜਿਹੜੇ ਘਰ ਢਹਿ ਗਏ ਉਹ ਘਰ ਬਣਵਾ ਕੇ ਦੇਣੇ ਆ, ਜਿਹੜੀਆਂ ਉਹਨਾਂ ਦੇ ਜਾਨਾਂ ਚਲੀਆਂ ਗਈਆਂ ਉਹਦੇ ਬਦਲੇ ਦੇਣਾ, ਜਿਹੜੇ ਉਹਨਾਂ ਦੇ ਡੰਗਰ ਮਾਰੇ ਗਏ ਉਹਨਾਂ ਬਦਲੇ ਦੇਣਾ, ਤੇ ਨਾਲ ਦੀ ਨਾਲ ਉਹਨਾਂ ਦੀ ਜਾਨ ਬਚਾਉਣੀ, ਡੰਗਰਾਂ ਦਾ ਇਲਾਜ ਕਰਾਉਣਾ, ਸਾਰਾ ਕੁਝ ਕਰਨਾ। ਪਰ ਮੈਂ ਤੇ ਅੱਜ ਦੀ ਜਿਹੜੀ ਪੀਸੀ ਹੈ ਇਹ ਤਾਂ ਰੱਖੀ ਹੈ ਕਿ ਜਾਖੜ ਸਾਹਿਬ ਕਹਿ ਰਹੇ ਮੈਂ ਮੁੰਡੀਆਂ ਨੂੰ ਜਾਣਦਾ ਹੀ ਨਹੀਂ। ਆਪਾਂ ਗੱਲ ਘੁਮਾ ਕੇ ਰਹੇ ਹਾਂ। ਆਪਾਂ ਜਾਖੜ ਸਾਹਿਬ ਨੂੰ ਇਸ
ਇਸ ਗੱਲ ਨਾਲ ਕੀ ਫਰਕ ਪੈਂਦਾ ਮੁੰਡੀਆਂ ਸਾਹਿਬ, ਇਸ ਗੱਲ ਨਾਲ ਕੀ ਫਰਕ ਪੈਂਦਾ ਤੁਸੀਂ?
12,000 करोड़ रुपया खर्च करेंगे, उसके बाद ही केंद्र से मांगेंगे ना। आप तो पहले फंड है, इसको यूटिलाइज ही नहीं कर रहे हैं।
नहीं, नहीं, मैं यही तो कह रहा हूँ कि 12,000 करोड़ जिस हिसाब से वो कह रहे हो, नॉर्म चेंज करवाए ना हमारे, वो करने करते क्यों नहीं है? 12,000 करोड़ में से एक जमींदार को 6500 6500 रुपया दे देंगे तो उसकी खेती पूरी हो जाएगी एक साल की। बहुत सारे
ਪੈਸਾ ਵੀ ਆਊਗਾ, ਡਿਜ਼ਾਸਟਰ ਜਾਊਗਾ, ਉਸੇ ਨੌ ਦੇ ਤਹਿਤ।
ਕਦੋਂ ਆਊਗਾ ਜੀ? ਕਦੋਂ ਆਊਗਾ? ਕਦੋਂ ਆਊਗਾ? ਹੁਣ ਕਿਉਂ ਨਹੀਂ ਦੇ ਕੇ ਗਏ?
ਇੱਕ ਮਿੰਟ।
ਨਹੀਂ।
ਸਾਹਿਬ, ਉਹ ਵੀ ਉਹਨਾਂ ਤੇ ਵੀ ਇਹੀ ਸ਼ਰਤਾਂ ਇਹੀ ਸ਼ਰਤਾਂ ਨੇ ਇੰਦਰਾ ਆਵਾਸ ਯੋਜਨਾ ਦੇ ਘਰ
ਇਹੀ ਸ਼ਰਤਾਂ ਲੱਗਣੀਆਂ ਸਾਰੀਆਂ।
ਭਾਜੀ, ਅਸੀਂ ਇਹੀ ਤੇ ਆਪਣੇ ਡਿਸਾਸਟਰ ਫੰਡ ਨੂੰ ਨੋਰਮਸ ਚੇਂਜ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਐਪਲੀਕੇਸ਼ਨ ਲਿਖੀ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ ਲੋਕਾਂ ਦਾ, ਉਹਨੂੰ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਹਦਾਇਤਾਂ ਦਿੱਤੀਆਂ ਹੋਈਆਂ, ਹੱਥ ਬੰਨੇ ਹੋਏ ਆ, ਇਸ ਤਰ੍ਹਾਂ ਨਹੀਂ ਪੂਰਾ ਹੋ ਸਕਦਾ।
ਅੱਛਾ ਮੁੰਡੀਆਂ ਸਾਹਿਬ, ਇਸ ਗੱਲ
ਫਾਈਨਾਂਸ ਫਿਰ ਪੰਜਾਬ ਜਿਹੜਾ ਹੈ ਉਹ ਐਨਜੀਓ ਦੇ ਸਹਾਰੇ ਚੱਲਿਆ ਐਨਜੀਓਜ਼ ਨੇ ਤਾਂ ਐਕਸੈਸਮੈਂਟ ਵੀ ਸ਼ੁਰੂ ਕਰਤੀ, ਮੱਝਾਂ ਦੇਣੀਆਂ ਸ਼ੁਰੂ ਕਰਤੀਆਂ, ਉੱਥੇ ਘਰ ਬਣਾਉਣੇ ਸ਼ੁਰੂ ਕਰ ਦਿੱਤੇ।
ਨਹੀਂ, ਦੇਖੋ, ਇਹ ਪੰਜਾਬ ਹੈ। ਪੰਜਾਬ ਕਿਸੇ ਵੀ ਸਟੇਟ ਦੇ ਵਿੱਚ ਕੋਈ ਆਫਤ ਆਉਂਦੀ ਹੈ, ਸਭ ਤੋਂ ਅੱਗੇ ਵੱਧ ਕੇ ਆਉਂਦਾ। ਪੰਜਾਬੀ ਲੰਗਰ ਲਗਾਉਣ ਨੂੰ ਕਾਹਲੇ ਆ, ਪੰਜਾਬੀ ਸੇਵਾ ਕਰਨ ਨੂੰ ਕਾਹਲੇ ਆ। ਬਹੁਤ ਅੱਛੀ ਗੱਲ ਹੈ, ਪ੍ਰਮਾਤਮਾ ਦੀ ਕਿਰਪਾ ਹੈ। ਸੋ state ਜਿਹੜਾ, ਸੁਣੋ, ਜਿਹੜਾ ਅਸੀਂ ਮੁਆਵਜ਼ਾ ਦੇਣਾ ਸਪੈਸ਼ਲ ਗਿਰਦਾਵਰੀਆਂ ਦੇ, ਜਿਹਦਾ ਹੱਕ ਬਣਦਾ ਉਹਦੇ ਘਰ ਘਰ ਜਾ ਕੇ, ਸਾਡੇ ਆਪ ਅਸੀਂ ਜਾ ਕੇ ਉਹਨਾਂ ਨੂੰ ਘਰ ਘਰ ਜਾ ਕੇ ਚੈੱਕ ਦੇਵਾਂਗੇ, ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ।
Sir, state fail ਮੰਨ ਰਹੀ ਹੈ ਆਪਣੇ ਆਪ ਨੂੰ, ਸਟੇਟ ਦਾ ਪੈਸਾ।
ਜੇ ਤੇ ਪਿਛਲੀਆਂ ਸਰਕਾਰਾਂ ਦੇ ਵਾਂਗ ਉਹ ਕੰਮ ਨਹੀਂ ਕਰਾਂਗੇ ਜੋ ਉਹ ਕਰਦੇ ਰਹੇ ਨੇ। ਅਸੀਂ ਤੇ ਜਿਹਨੇ ਖੇਤੀ ਕੀਤੀ ਹੈ, ਜਿਹਦਾ ਨੁਕਸਾਨ ਹੋਇਆ, ਉਹਨੂੰ ਅਸੀਂ ਚੈੱਕ ਵੀ ਦੇਵਾਂਗੇ। ਜਿਸ ਕਿਸੇ ਭੈਣ ਭਰਾ ਦਾ ਘਰ ਰੁੜਿਆ, ਉਹਨੂੰ ਘਰ ਵੀ ਦੇਵਾਂਗੇ, ਬਣਾ ਕੇ ਦੇਵਾਂਗੇ। ਜਿਸ ਕਿਸੇ ਦੇ ਡੰਗਰ ਚਲੇ ਗਏ, ਉਹਦੇ ਬਦਲੇ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਸੋ ਬੇਨਤੀ ਹੈ ਕਿ ਅੱਜ ਦਾ ਸੁਣੋ, ਅੱਜ ਦਾ ਜਿਹੜਾ ਮੇਰਾ ਮੇਨ, ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ।
ਸਰ, ਤੁਸੀਂ ਮੰਨਦੇ ਹੋ ਸਟੇਟ ਫੇਲ ਹੈ ਕਿ ਪੈਸਾ ਨਹੀਂ ਖਰਚ ਕਰ ਸਕਦੀ?
ਅੱਜ ਮੇਨ ਮੈਂ ਦੱਸਣਾ ਚਾਹੁੰਦਾ ਸੀ ਕਿ ਜਾਖੜ ਸਾਹਿਬ ਨੂੰ ਵੀ ਮੋਦੀ ਸਾਹਿਬ ਦੀ ਤਰ੍ਹਾਂ ਪੰਜਾਬ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ। ਜਿਹੜਾ ਉਹ ਕਹਿੰਦੇ ਕਿ ਮੈਂ ਇਹਨਾਂ ਦੇ ਨਾ ਮੁੰਡੀਆਂ ਨੂੰ ਜਾਣਦਾ, ਨਾ ਮੈਨੂੰ ਪਤਾ ਮੁੰਡੀਆਂ ਤੋਂ ਮਹਿਕਮਾ ਕਿਹੜਾ। ਸੋ ਜਾਖੜ ਸਾਹਿਬ ਦੀ ਬਹੁਤ ਪੰਜਾਬ ਪ੍ਰਤੀ ਪਿਆਰ ਨਹੀਂ ਹੈ, ਸਾਫ਼ ਉਹਨਾਂ ਦੇ ਲਫ਼ਜ਼ਾਂ ਨੇ, ਉਹਨਾਂ ਦੇ ਹੰਕਾਰ ਨੇ ਦੱਸ ਦਿੱਤਾ। ਸੋ ਦੋਨੇ ਪਾਸੇ ਉਹਨਾਂ ਦੇ ਆਪਣੇ ਦੋਨੇ ਅੱਖਾਂ ਸਿਰਫ ਉਹਨਾਂ ਦੇ ਆਪਣੇ ਆਕਾ ਨੂੰ ਦੇਖਦੀਆਂ, ਸੋ ਉਹਨਾਂ ਦੇ ਮੋਦੀ ਜੀ ਨੂੰ
ਜਾਖੜ ਸਾਹਿਬ,
ਮੁੰਡੀਆਂ
ਦੇਖਦੀਆਂ ਜਾਂ ਬੀਜੇਪੀ ਨੂੰ ਦੇਖਦੀਆਂ। ਪਹਿਲਾਂ ਸ਼ੁਰੂ ਤੋਂ ਪੰਜਾਬ ਦਾ ਕਾਂਗਰਸ ਨਾਲ ਰਲ ਕੇ ਪੰਜਾਬ ਦਾ ਨੁਕਸਾਨ ਕਰਦੇ ਆਏ ਨੇ।
ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ, ਇਹ ਸਿਆਸੀ ਗੱਲ, ਮੁੰਡੀਆਂ ਸਾਹਿਬ ਇੱਕ ਮਿੰਟ ਜੀ, ਇਹ ਕੋਈ ਉਹ ਲੈਕਚਰ ਵਾਲੀ ਗੱਲ ਨਹੀਂ ਹੈਗੀ।
ਅੱਜ ਉਹ ਬੀਜੇਪੀ 'ਚ ਜਾ ਕੇ
ਮੁੰਡੀਆਂ ਸਾਹਿਬ, ਮੈਨੂੰ ਇਹ ਦੱਸੋ ਕਿ ਮੁੰਡੀਆਂ ਸਾਹਿਬ ਬਾਰੇ ਉਹ ਕਹਿੰਦੇ ਨੇ ਕਿ ਉਹਨੂੰ ਹਿੰਦੀ ਆਉਂਦੀ ਆ ਜਾਂ ਪੰਜਾਬੀ ਆਉਂਦੀ ਆ, ਜਾਂ ਮੁੰਡੀਆਂ ਸਾਹਿਬ ਨੂੰ ਜਾਣਦਾ ਜਾਖੜ ਜਾਂ ਨਹੀਂ ਜਾਣਦਾ, ਇਹਦੇ ਨਾਲ ਕੋਈ ਪੰਜਾਬ ਨੂੰ ਫਰਕ ਪੈਂਦਾ ਇਸ ਚੀਜ਼ ਨਾਲ ਕੋਈ ਫਰਕ ਹੁੰਦਾ ਕਿ ਮੁੰਡੀਆਂ ਸਾਹਿਬ ਨੂੰ ਨਹੀਂ ਜਾਣਦੇ ਤਾਂ ਪੰਜਾਬ ਦਾ ਕੋਈ ਮੱਛਰ ਤੇ?
ਸਰ, ਪੰਜਾਬ ਦੀ ਇਨਸਲਟ ਕਰਨਾ ਨਹੀਂ ਕੋਈ। ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ, ਸੁਣੋ ਸੁਣੋ, ਪਹਿਲੀ ਗੱਲ ਸੁਣੋ, ਜੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਜੀ ਆਏ, ਮੈਂ ਤੇ ਪੰਜਾਬ ਦੇ ਲੋਕਾਂ ਲਈ ਮੰਗ ਕੀਤੀ, ਕੋਈ ਆਪਣੇ ਤੇ ਨਹੀਂ ਕੀਤੀ।
ਤੁਸੀਂ ਮੈਨੂੰ ਇਹ ਦੱਸੋ ਕਿ ਪੈਸਾ ਕਿੰਨਾ ਜਾਰੀ ਕੀਤਾ?
ਤੇ ਬੀਜੇਪੀ ਦੇ ਕਿਹੜੇ ਲੀਡਰ ਨੇ ਮੰਗ ਕੀਤੀ ਕਿ 1600 ਕਰੋੜ ਥੋੜਾ ਹੋਰ ਦਿਓ?
ਉਹਨਾਂ ਨੇ ਕੀਤਾ ਹੋਇਆ।
ਬੀਜੇਪੀ ਦੇ ਕਿਹੜੇ ਲੀਡਰ ਨੇ?
ਇੱਕ ਕਿਸਾਨਾਂ ਦਾ ਸਵਾਲ ਆ ਜੀ, ਜਿਹੜੀ ਤੁਸੀਂ ਗਿਰਦਾਵਰੀ ਕਰੋਗੇ, ਜਿਹੜੀ ਗਿਰਦਾਵਰੀ ਹੋ ਰਹੀ ਆ, ਮੰਨ ਲਓ ਮੈਂ ਠੇਕੇ ਤੇ ਲਈ ਹੈ ਜ਼ਮੀਨ, ਬਹੁਤ ਸਾਰੇ ਲੋਕ ਜਿਹੜੇ ਠੇਕੇ ਤੇ ਜ਼ਮੀਨ ਲੈ ਕੇ ਬਾਹਰ ਰਹੇ ਨੇ, ਉਹਨਾਂ ਦੀ ਬੀਜੀ ਹੋਈ ਆ, ਉਹ ਜਿਹੜੇ ਜੇ ਫਾਰਮ ਆ ਜਾਂ ਦੂਜਾ ਮਾਲਕੀ ਆ, ਤਾਂ ਉਹ ਮਾਲਕ ਦੀ ਆ, ਉਹ ਕਿਹਨੂੰ ਫੰਡ ਜਾਏਗਾ?
एक मिनट, एक मिनट, मुझे सवाल करने दो यार। एक मिनट, मुझे एक सवाल
ਜਿਨ੍ਹਾਂ ਨੇ ਠੇਕੇ ਤੇ ਲੈ ਕੇ, ਜਿਹਨੇ ਠੇਕੇ ਤੇ ਲਈ ਹੈ, ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਫਸਲ ਬੀਜੀ ਹੈ, ਉਹ ਕਮੇਟੀ ਬਣਾ ਕੇ ਉਸ ਕਿਸਾਨ ਭਰਾ ਨੂੰ ਹੀ ਜਿਹੜਾ ਉਹਦਾ ਮੁਆਵਜ਼ਾ ਜਾਊਗਾ।
ਠੇਕੇ ਤੇ ਲਈ ਆ ਕਿਉਂਕਿ ਮਾਲਕ ਦੀ ਜੀ ਜੀ,
ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਖੇਤੀ ਕੀਤੀ ਹੈ, ਉਹਨੂੰ ਜਾਊਗਾ। ਜਿਸ ਦੇ ਨਾਂ ਤੇ ਜ਼ਮੀਨ ਹੈ, ਉਹਨੂੰ ਪੂਰਾ ਚੈੱਕ ਕਰਵਾ ਕੇ।
ਕਿਉਂਕਿ ਗਿਰਦਾਵਰੀ ਤਾਂ ਮਾਲਕ ਦੇ ਨਾਂ ਤੇ ਆ,
ਮੁੰਡੇ ਸਾਹਿਬ, ਤੁਸੀਂ ਮੰਨਦੇ ਹੋ ਕਿ ਸਟੇਟ
ਗਦਾਵਰੀ ਉਹਦੇ ਲਈ ਪਟਵਾਰੀ ਲਾਵਾਂਗੇ, ਨਾਲ ਤਹਿਸੀਲਦਾਰ ਲਗਾਵਾਂਗੇ, ਨਾਲ
ਗਿਰਦਾਵਰੀ ਆ,
ਜਾਖੜ ਸਾਹਿਬ,
ਡੀਸੀ ਸਾਹਿਬਾਨ ਦੀ, ਨਾਲ ਹੀ ਉੱਥੋਂ ਦੇ ਲੋਕਲ ਸਰਪੰਚ ਨੂੰ ਨਾਲ ਲਵਾਂਗੇ ਕਿ ਇਸ ਜ਼ਮੀਨ ਦੇ ਉੱਤੇ ਕਿਹਨੇ ਖੇਤੀ ਕੀਤੀ ਹੈ, ਉਹਦੇ ਅਕਾਊਂਟ 'ਚ ਪੈਸਾ ਜਾਊਗਾ।
ਇੱਕ ਆਪ ਮੁੰਡਿਆ ਸਾਹਿਬ, ਤੁਸੀਂ ਮੰਨਦੇ ਹੋ ਕਿ ਸਟੇਟ ਗਵਰਨਮੈਂਟ ਫੇਲ ਹੈ, ਸਟੇਟ
ਬਹੁਤ ਬਹੁਤ ਧੰਨਵਾਦ ਜੀ।
आप एक सवाल का जवाब दीजिए साहब।
ਗਵਰਨਮੈਂਟ ਫੇਲ ਹੋ ਗਈ ਪੈਸਾ ਯੂਟਿਲਾਈਜ਼ ਕਰਨ ਚ? ਤੁਸੀਂ ਮੰਨਦੇ ਹੋ ਕਿ ਸਟੇਟ ਗਵਰਨਮੈਂਟ ਪੈਸਾ ਯੂਟਿਲਾਈਜ਼ ਕਰਨ ਚ ਫੇਲ ਹੋ
ਭਾਜੀ, ਕਿਉਂ ਫੇਲ ਹੋ ਗਈ ਜੀ? ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ
ਤੁਸੀਂ ਸਰ 71 ਕਰੋੜ ਖਰਚ ਕੀਤਾ, 12,000 ਕਰੋੜ ਤੋਂ 71 ਕਰੋੜ ਖਰਚ ਕੀਤਾ ਜੀ
नहीं नहीं,
71 ਬਾਬੇ ਨੇ
28 ਦਿਨਾਂ 'ਚ।
इनके साथ जुड़ता सवाल है, आपके जो वीसीज हैं वो फिलैंथ्रोपिस्ट को लेटर लिख रहे हैं।
ਦੇਖੋ, ਹਜੇ ਫਿਲਹਾਲ ਉਹਨਾਂ ਦੀਆਂ ਜਾਨਾਂ ਬਚਾਉਣੀਆਂ ਜ਼ਰੂਰੀ ਸੀਗੀਆਂ, ਫਿਲਹਾਲ ਉਹਨਾਂ ਨੂੰ ਪਾਣੀ ਚੋਂ ਕੱਢਣਾ ਜ਼ਰੂਰੀ ਸੀਗਾ, ਫਿਲਹਾਲ ਉਹਨਾਂ ਦੇ ਡੰਗਰਾਂ ਨੂੰ ਚਾਰਾ ਪਹੁੰਚਾਉਣਾ ਜ਼ਰੂਰੀ ਸੀ, ਉਹਦੇ ਲਈ 71 ਕਰੋੜ ਯੂਜ਼ ਹੋਇਆ ਫਿਲਹਾਲ, ਨਾ ਕਿ ਉਹਨਾਂ ਨੂੰ ਅਸੀਂ ਜਿਹੜੇ ਮੁਆਵਜ਼ੇ ਦੇਣੇ ਸ਼ੁਰੂ, ਮੁਆਵਜ਼ੇ ਹੁਣ ਸ਼ੁਰੂਆਤ ਹੋਣੇ ਆ, ਪਾਣੀ ਹੁਣ ਥੱਲੇ ਆ ਰਿਹਾ, ਹਜੇ ਵੀ ਪਾਣੀ ਪ੍ਰੋਪਰ ਪਾਣੀ ਹਜੇ ਵੀ ਮੇਰੀ ਬੇਨਤੀ ਸੁਣੋ, ਹਜੇ ਵੀ ਪ੍ਰੋਪਰ ਪਾਣੀ ਥੱਲੇ ਨਹੀਂ ਆ ਰਿਹਾ।
मुआवजे नहीं जी, आपके जो वीसीज हैं वो बार बार सब फिलैंथ्रोपिस्ट को चिट्ठियां लिख रहे हैं, ऑफिशियल लेटर्स लेके जाते हैं, उनसे मांगा जा रहा है कि हमको पैसा दो। क्या सरकार के पास पैसा नहीं है? आप जो कॉर्पोरेट हाउसेस से, बड़े बड़े फिलैंथ्रोपिस्ट से पैसा मांग रहे हैं।
नहीं, केंद्र का मतलब पंजाब प्रति इतना ही प्यार है कि हिमाचल और खुद कह रहे हैं कि हिमाचल और पंजाब में ज्यादा नुकसान हुआ है, हिमाचल में कम हुआ है। क्या केंद्र 1600 करोड़ रुपया दे के, रिलीफ फंड दे के खत्म हो जाएगी, इतने किनारा कर देगी और फिर बोलेगी आपको हिंदी नहीं आती? उसमें मैंने पंजाब के लिए मांग रहा था तो उसमें मैंने अपने लिए क्या मांग रहा था, तो वो कह रहे हैं आपको हिंदी नहीं आती, हिंदी सीखिए। तो ਮੈਂ ਤਾਂ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਮਜ਼ਦੂਰ ਭਰਾਵਾਂ ਲਈ ਜਿਹੜੀ ਮੰਗ ਹੈ ਉਹ ਕਰਦਾ ਰਹਿਣਾ, ਚਾਹੇ ਮੇਰੀ ਇੱਥੇ ਜਾਨ ਚਲੀ ਜਾਵੇ। ਅਸੀਂ ਸੇਵਾ ਕਰਨ ਵਾਸਤੇ ਆਏ ਹਾਂ, ਸੇਵਾ ਕਰਨੀ ਆ। ਆਮ ਘਰਾਂ ਦੇ ਮੁੰਡੇ, ਜੇ ਜਾਖੜ ਸਾਹਿਬ ਉਹਨਾਂ ਨੂੰ ਨਹੀਂ ਜਾਣਦੇ, ਉਹਨਾਂ ਦਾ ਧੰਨਵਾਦ, ਪਰ ਅਸੀਂ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਦੇ ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।